ਦੇ ਵਿੱਚ ਕੈਦ ਹੋਇਆ ਇਹ ਸਾਰਾ ਮੰਜ਼ਰ ਤੁਹਾਨੂੰ ਹੈਰਾਨ ਕਰ ਦੇਵੇਗਾ ਜਦੋਂ ਇੱਥੇ ਇੱਕ ਪਰਿਵਾਰ ਵਾਲੇ ਬ੍ਰਿੰਦਾਬਨ ਜਾਂਦੇ ਆ ਪਰ ਪਿੱਛੋਂ ਇਹ ਜੋ ਤਸਵੀਰਾਂ ਸਾਹਮਣੇ ਆਉਂਦੀਆਂ ਪਈਆਂ ਨੇ ਇਹ ਸਭ ਨੂੰ ਡਰਾਉਂਦੀਆਂ ਪਈਆਂ ਨੇ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ ਜਿੱਥੇ ਥਾਣਾ ਨੰਬਰ 3 ਦੇ ਅੰਦਰ ਆਉਂਦੇ ਕਿਸ਼ਨਪੁਰਾ ਦੇ ਨਸਤੀਕ ਨਿਊ ਲਕਸ਼ਮੀਨਗਰ ਦੇ ਵਿੱਚ ਇੱਕ ਘਰ ਦੇ ਵਿੱਚ ਚੋਰਾਂ ਦੇ ਵੱਲੋਂ 55 ਤੋਲੇ ਸੋਨਾ 50000 ਕੈਸ਼ ਚੋਰੀ ਕੀਤਾ ਗਿਆ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੀ ਗੇਟਵਾਲ ਦੀ ਫੈਕਟਰੀ ਹੈ ਐਤਵਾਰ ਦੀ ਰਾਤ ਉਹਨਾਂ ਦੀ ਪਤਨੀ ਰਿਸ਼ਤੇਦਾਰਾਂ ਦੇ ਨਾਲ ਬ੍ਰਿੰਦਾਵਨ ਚਲੀ ਜਾਂਦੀ ਹੈ ਇਸ ਤੋਂ ਬਾਅਦ ਘਰ ਦੇ ਵਿੱਚ ਉਹ ਇਕੱਲੇ ਸਨ ਇਸ ਤੇ ਲਈ ਉੱਪਰ ਵਾਲੇ ਕਮਰੇ ਦੇ ਵਿੱਚ ਨਹੀਂ ਜਾਂਦੇ ਪਰ ਜਦੋਂ ਪਤਨੀ ਘਰ ਦੇ ਵਿੱਚ ਆਉਂਦੀ ਹੈ ਤੇ ਉਸ ਤੋਂ ਬਾਅਦ ਰੌਲਾ ਪੈ ਜਾਂਦਾ ਹੈ ਮੇਰਾ ਨਾਮ ਰਾਜਕੁਮਾਰ ਹੈ ਜੀ ਘਰ ਦੇ ਵਿੱਚ ਕਦੋਂ ਚੋਰੀ ਹੋਈ ਤੇ ਕੀ ਪੂਰਾ ਘਟਨਾ ਹੋਇਆ ਉਹ ਦੱਸੋ ਸੰਡੇ ਨਾਈਟ ਨੂੰ ਜਿਹੜੀ ਹਸ਼ਾਰਪੁਰ ਤੋਂ ਆਗਰ ਲਈ ਟ੍ਰੇਨ ਚੱਲਦੀ ਹੈ ਮੇਰੀ ਮਿਸਿਸ ਆਪਣੀ ਸਿਸਟਰ ਵਗੈਰਾ ਦੇ ਨਾਲ ਮਥਰਾ ਬਿੰਦਰਾਵਨ ਗਏ ਸੀਗੇ ਮਤਲਬ ਸੰਡੇ ਨਾਈਟ ਨੂੰ ਤੇ ਸੰਡੇ ਨਾਈਟ ਨੂੰ ਇਹ ਚਲੇ ਗਏ ਸੀ ਤੇ ਮੈਂ ਆਪਣਾ ਸਵੇਰੇ ਮਾਰਨਿੰਗ ਆਪਣਾ ਸਵੇਰੇ ਆਪਣੀ ਫੈਕਟਰੀ ਚਲਾ ਗਿਆ ਮੰਡੇ ਨੂੰ ਤੇ ਮੰਡੇ ਸ਼ਾਮ ਨੂੰ ਮੈਂ ਘਰ ਆ ਕੇ ਉੱਪਰ ਆਪਣੇ ਸਟੋਰ 'ਚ ਆਪਣੀ ਲੋਹੀ ਵਗਾਰਾ ਇਹਦੇ ਕੋਲ ਪੁੱਛ ਕੇ ਕਿੱਥੇ ਮੇਰਾ ਸਮਾਨ ਪਿਆ ਨਾਈਟਸੂਟ ਵਗਾਰਾ ਇਹਨੇ ਮੈਨੂੰ ਦੱਸਿਆ ਸਟੋਰ 'ਚ ਪਿਆ ਉਹ ਮੈਂ ਦੇਖਣ ਗਿਆ ਸੀ ਉਸ ਵੇਲੇ ਮੇਰਾ ਸਟੋਰ ਬਿਲਕੁਲ ਠੀਕ ਸੀਗਾ ਅਸੀਂ ਐਕਚੁਅਲੀ ਸਾਡਾ ਆਪਣਾ ਦੋਨਾਂ ਦਾ ਬੈਡਰੂਮ ਹੈਗਾ ਉੱਪਰ ਹੀ ਪਰ ਮੈਂ ਕੱਲੇ ਹੋਣ ਕਰਕੇ نیچے ਦੀਵਾਨ ਤੇ ਸੌਣ ਲੱਗ ਪਿਆ ਸੀ ਮੈਂ ਉਸ ਤੋਂ ਬਾਅਦ ਕਦੀ ਉੱਪਰ ਨਹੀਂ ਗਿਆ ਬਸ ਮੰਡੇ ਰਾਤ ਨੂੰ 9:30 ਵਜੇ ਗਿਆ ਸੀ ਤੇ ਉਦੋਂ ਬਿਲਕੁਲ ਠੀਕ ਸੀਗਾ ਮੈਂ ਸਵੇਰੇ ਆਪਣਾ ਸਵੇਰੇ ਫੈਕਟਰੀ 8 ਵਜੇ ਚਲੇ ਜਾਣਾ ਤੇ ਰਾਤ ਨੂੰ ਮੈਂ ਲੇਟ ਨਾਈਟ 7:30 8:00 ਦੇ ਆਸ-ਪਾਸ ਆਣਾ ਹੈ ਤੇ ਮੈਨੂੰ ਕੁਝ ਨਹੀਂ ਪਤਾ ਹੈਗਾ ਮੈਂ ਉੱਪਰ ਉਸ ਤੋਂ ਬਾਅਦ ਸਿਰਫ ਮੰਦਰ ਸਵੇਰੇ ਜੋਤ ਕਰਨ ਜਾਂਦਾ ਸੀ ਮੈਂ ਅੰਦਰ ਕਦੀ ਨਹੀਂ ਗਿਆ ਸਟੋਰ ਵੈਲਾ ਦੇਖਣ ਤੇ ਕੱਲ ਮੇਰੀ ਮਿਸਿਸ ਮਾਰਨਿੰਗ ਸਵੇਰੇ ਹਸ਼ਿਆਰਪੁਰ ਵਾਲੀ ਟ੍ਰੇਨ ਚੋਂ ਅੰਦਰ ਆ ਗਈ ਸੀਗੀ ਤੇ ਮੈਂ ਫੈਕਟਰੀ ਚਲਾ ਗਿਆ ਤੇ ਸ਼ਾਮ ਰਾਤ ਨੂੰ ਅਸੀਂ ਸੌਣ ਦੇ ਲਈ ਜਦੋਂ ਉੱਪਰ ਅਸੀਂ ਆਪਣੇ ਬੈਡਰੂਮ ਨੂੰ ਜਾਣ ਲੱਗੇ ਤੇ ਮੈਂ ਉੱਪਰ ਜਾ ਗਿਆ ਤੇ نیچے ਆਪਣੇ ਮੇਰੇ फोन, फोन वगैरह दो हेडफोन वगैरह से क्यों नीचे ले आया ते मेरी मिसेस अंदर बाथरूम ਦੇ ਨਾਲ ਗਈ ਬਾਥਰੂਮ ਤੇ ਉਹਨੇ ਸਟੋਰ ਦੇ ਵਿੱਚ ਆਪਣੀ ਚੁੰਨੀ ਲੈਣ ਗਈ ਸਿਰ ਤੇ ਬੰਨਣ ਲਈ ਜਾਂ ਕਿਸੇ ਟੀ ਲਈ ਉਹਨੇ ਜਦੋਂ ਦੇਖਿਆ ਤੇ ਸਟੋਰ ਸਾਰਾ ਅਲਮਾਰੀਆਂ ਵਗੈਰੀਆਂ ਸਾਡੀਆਂ ਸਾਰੀਆਂ ਟੁੱਟੀਆਂ ਹੋਈਆਂ ਸੀ ਜੋ ਸਾਡਾ ਉਹਦੇ ਵਿੱਚ 골ਡ वगैरह ਪਿਆ ਸੀ ਜਾਂ ਕੈਸ਼ ਪਿਆ ਸੀ ਜਾਂ ਚਾਂਦੀ ਦੇ 골ਡ तकरीबन 50 ਤੋਂ 60 ਦੇ ਆਸ-ਪਾਸ ਟੋਲੇ ਸੀਗਾ ਤੇ ਜਿਹੜੇ ਕੈਸ਼ ਸੀਗਾ 50 50000 ਰੁਪਏ ਕੈਸ਼ ਸੀ ਤੇ ਚਾਰ ਚਾਂਦੀ ਦੇ ਮਤਲਬ ਗਲਾਸ ਸੀਗੇ ਕਟੋਰੀਆਂ ਸੀ ਕਟੋਰੀਆਂ ਸੀਗੀਆਂ ਚਾਂਦੀ ਦੀਆਂ ਚਮਚੇ ਵੀ ਸੀ ਉਹ ਸਾਰਾ ਕੁਝ ਤੋੜ ਤੋੜ ਕੇ ਅਲਮਾਰੀਆਂ ਵਗੈਰਾ ਸਾਡੀਆਂ ਤੋੜ ਕੇ ਸਾਰਾ ਕੁਝ ਲੈ ਗਏ ਐਸਟੀਮੇਟ ਹੈਗਾ ਕਿ ਕਿੰਨੇ ਲੱਖ ਦੀ 골ਡ ਹੋਵੇਗਾ 골ਡ ਮੈडम ਐਹੀ ਤੁਹਾਨੂੰ ਦੱਸਿਆ ਜੋ ਵੀ ਹੈਗਾ ਵੀ 50 ਤੋਂ 60 ਟੋਲੇ ਦੇ ਵਿੱਚ ਹੈਗਾ ਆ ਬਾਕੀ ਚਾਂਦੀ ਦੇ ਗਲਾਸ ਸੀਗੇ ਚਾਂਦੀ ਦੀਆਂ ਕੋਲੀਆਂ ਸੀ ਚਾਂਦੀ ਦੇ ਗਲਾਸ ਚਾਰ ਸੀ ਕੋਲ ਕੈਸ਼ 50000 ਰੁਪਇਆ ਸੀ ਗਾਜੀ ਕੋਈ ਸ਼ੱਕ ਵਗੈਰਾ ਕਿਸੇ ਦਾ ਕੁਝ ਕੋਈ ਸ਼ੱਕ ਨਹੀਂ ਜੀ ਆਪਾਂ ਨੂੰ ਕਿਸੇ ਪ੍ਰਕਾਰ ਦਾ ਕਿਸੇ ਤੇ ਕੋਈ ਸ਼ੱਕ ਨਹੀਂ ਹੈਗਾ ਸੀ ਵੀ ਕੈਮਰਾ ਚ ਕੁਝ ਆਇਆ ਹੋਵੇ ਹਜੇ ਸੀਸੀਟੀਵੀ ਕੈਮਰਾ ਅਸੀਂ ਦੇਖੇ ਨਹੀਂ ਹੈਗੇ ਉਹਨਾਂ ਅਸੀਂ ਦੇਖਾਂਗੇ ਪੁਲਿਸ ਦਾ ਬੰਦਾ ਆਏਗਾ ਉਹਨਾਂ ਨਾਲ ਅਸੀਂ ਦੇਖਾਂਗੇ ਫਿਰ ਹਾਂ ਪੁਲਿਸ ਨੂੰ ਅਸੀਂ ਕੱਲ ਰਾਤੀ ਹੀ ਕਾਲ ਕਰ ਦਿੱਤੀ ਸੀ ਪੁਲਿਸ ਆ ਗਈ ਸੀਗੀ ਪੀਸੀਆਰ ਪਹਿਲਾਂ ਵਾਲੇ ਆ ਕੇ ਸੀ ਫਿਰ ਅਸੀਂ ਤਿੰਨ ਨੰਬਰ ਸਾਨੂੰ ਉਹਨਾਂ ਨੇ ਬੁਲਾ ਰਿਆ ਸੀ ਅਸੀਂ ਉੱਥੇ ਜਾ ਕੇ ਆਪਣਾ ਸਾਰਾ ਕੁਝ ਦੱਸ ਦਿੱਤਾ ਸੀ ਤੇ ਸਵੇਰੇ ਅੱਜ ਮੈਨੂੰ ਫਿਰ ਉਹਨਾਂ ਨੇ ਬੁਲਾਇਆ ਸੀ ਉਹ ਕਹਿੰਦੇ ਸੀ ਵੀ ਸਾਡਾ ਅੱਜ ਬੰਦਾ ਤੁਹਾਡੇ ਕੋਲ ਆਏਗਾ ਸਾਹਿਲ ਨਾਹਰ ਤੇ ਉਹ ਆ ਕੇ ਤੁਹਾਨੂੰ ਚੀ ਸੀ ਜਿਹੜੇ ਟੀਵੀ ਆਪਣਾ ਕੈਮਰੇ ਵਾਲਾ ਲੱਗੇ ਆਸਪਰੋਸ ਦੇ ਉਹ ਅਸੀਂ ਚੈੱਕ ਕਰ ਲਾਂਗੇ ਤੇ ਉਸ ਤੋਂ ਬਾਅਦ ਅਸੀਂ ਆਪਣੀ ਜੁੜੀ ਬੰਦੀ ਕਾਰਵਾਈ ਕਰਾਂਗੇ ਤੁਸੀਂ ਕੀ ਕੰਮ ਕਰਦੇ ਹੋ ਕਿੱਥੇ ਮੇਰੀ ਮੈਨੂਫੈਕਚਰਿੰਗ ਯੂਨਿਟ ਹੈਗਾ ਜੀ ਮੇਰਾ ਸ਼ਸ਼ੀਨਗਰ ਹੈਗਾ ਮੈਂ ਸੀਏ ਗੇਟ ਵਾਲ ਵਗੈਰਾ ਤੇ ਸੀਏ ਟੇਪਰ ਕੱਕ ਵਾਲਾ ਬਣਾਉਣਾ ਹੈਗਾ